ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਸਿਰਫ ਮੱਥਾ ਟੇਕਣ ਲਈ ਹੀ ਨਹੀਂ ਹੁੰਦੇ ਕਿ ਆਏ ਆ ਆਪਾਂ ਮੱਥਾ ਟੇਕ ਕੇ ਚਲੇ ਜਾਣਾ। ਗੁਰਬਾਣੀ ਦੇ ਵਿੱਚੋਂ ਗੁਰਸਿੱਖ ਨੂੰ ਨਵਾਂ ਰਾਹ ਮਿਲਣਾ ਹੈ, ਨਵੀਂ ਜ਼ਿੰਦਗੀ ਮਿਲਣੀ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਅਸੀਂ ਇੱਕ ਮੱਥਾ ਟੇਕਣ ਤੱਕ ਦੀ ਇੱਕ ਵਸਤੂ ਹੀ ਬਣਾ ਕੇ ਰੱਖ ਦਿੱਤਾ ਤੇ ਮਾਫ ਕਰਨਾ, ਜ਼ਿੰਦਗੀ 'ਚ ਤਬਦੀਲੀ ਨਹੀਂ ਕੋਈ ਆਉਂਦੀ। ਤਬਦੀਲੀ ਤਾਂ ਆਉਂਦੀ ਹੈ ਜਦੋਂ ਜਿਸ ਨੂੰ ਮੱਥਾ ਟੇਕਿਆ ਉਹਦੇ ਪਤਾ ਲੱਗ ਜਾਵੇ ਕਿ ਕੀ ਲਿਖਿਆ ਇਹਦੇ ਵਿੱਚ। ਸੋ ਬੇਨਤੀ ਇਹ ਹੈ, ਸਿੱਖ ਦਾ ਮਤਲਬ ਇਹ ਹੈ ਉਹਨੇ ਜਿਸ ਨੂੰ ਮੱਥਾ ਟੇਕਿਆ ਉਹਦੀ ਵਿਚਾਰ ਨਾਲ ਜੁੜੇ। ਸਤਿਗੁਰ ਕਹਿੰਦੇ ਤੂੰ ਵੇਖੀ ਚੱਲ, ਰੁਮਾਲਾ ਚੱਕ ਕੇ ਵੇਖ ਲੈ, ਦਰਸ਼ਨ ਕਰ ਲੈ, ਕੀ ਫਾਇਦਾ ਰਹੇਗਾ ਇਹਦੇ ਨਾਲ? ਕਿ ਇਹਦੇ ਨਾਲ ਸਾਨੂੰ ਕੁਛ ਸਾਡੇ ਅੰਦਰ ਦੀਆਂ ਜਿਹੜੀਆਂ ਕਮਜ਼ੋਰੀਆਂ ਨੇ, ਜਿਹੜੇ ਸਾਡੇ ਅੰਦਰ ਜਿਹੜੇ ਔਗਣ ਭਰੇ ਪਏ ਨੇ, ਕੀ ਸਿਰਫ ਬਾਹਰੀ ਤੌਰ ਤੇ ਦਰਸ਼ਨ ਕਰ ਲੈਣ ਦੇ ਨਾਲ ਹੀ ਸਾਡੇ ਅੰਦਰ ਦੇ ਰੋਗ ਦੂਰ ਹੋ ਜਾਣਗੇ? ਪੜ੍ਹੋ, ਸਤਿਗੁਰ ਦਾ ਬਚਨ ਹੈ, ਸਤਿਗੁਰ ਨੂੰ ਸਭ ਕੋ ਦੇਖਦਾ ਜੇਤਾ ਜਗਤ ਸੰਸਾਰ। ਸਾਰਾ ਸੰਸਾਰ ਵੇਖੀ ਜਾਵੇ ਗੁਰੂ ਨੂੰ, ਰੁਮਾਲਾ ਚੱਕ ਕੇ ਵੇਖ ਲਵੇ, ਡਿਠੈ ਮੁਕਤ ਨਾ ਹੋਵੇ, ਵੇਖਿਆ ਮੁਕਤੀ ਨਹੀਂ ਜੇ ਹੋਣੀ, ਵੇਖਿਆ ਤਰੱਕੀ ਨਹੀਂ ਮਿਲਣੀ। ਜਿਚਰ ਸ਼ਬਦ ਨਾ ਕਰੈ ਵਿਚਾਰ। ਇੱਕ ਸਿੱਖ ਦੇ ਜੀਵਨ ਦਾ ਇੱਕ ਆਧਾਰ ਹੈ ਸ਼ਬਦ ਵਿਚਾਰ। ਜੇ ਸ਼ਬਦ ਵਿਚਾਰ ਪੱਲੇ ਪੈਂਦੀ ਜਾਂਦੀ ਹੈ, ਸ਼ਬਦ ਵਿਚਾਰ ਨੂੰ ਸਮਝਦਾ ਹੈ, ਸ਼ਬਦ ਦੇ ਵਿਚਾਰ ਕਰਦਾ ਹੈ, ਗੁਰਬਾਣੀ ਨੂੰ ਸਮਝਦਾ ਵਿਚਾਰਦਾ ਹੈ, ਤਾਂ ਉਸ ਤੇ ਉਹਦੇ ਵਰਗਾ ਵੱਡ ਵੱਡਿਆਂ ਭਾਗਾਂ ਵਾਲਾ ਕੋਈ ਨਹੀਂ ਹੈ। ਤੂੰ ਕਿਸਾਨੀ ਕਰ, ਤੂੰ ਖੇਤੀ ਕਰ, ਤੂੰ ਦੁਕਾਨਦਾਰੀ ਕਰ, ਤੂੰ ਡਾਕਟਰੀ ਕਰ, ਤੂੰ ਆਪਣੇ ਟੀਚਰ ਲਾਈਨ ਦੇ ਵਿੱਚ ਕਰ, ਮੁਬਾਰਕ ਹੈ, ਪਰ ਥੋੜ੍ਹਾ ਸਮਾਂ ਗੁਰੂ ਨੂੰ ਦੇ, ਉਦੋਂ ਸ਼ਬਦ ਪੜ੍ਹ, ਸ਼ਬਦ ਦੇ ਨਾਲ ਅਰਥ ਪੜ੍ਹ, ਵਿਚਾਰ ਕਰ, ਸਮਝ ਉਹਦੇ ਵਿੱਚੋਂ ਸਤਿਗੁਰ ਜੀ ਮੈਨੂੰ ਇਸ ਸ਼ਬਦ ਦੇ ਵਿੱਚੋਂ ਮੈਸੇਜ ਕੀ ਦੇਣਾ ਚਾਹੁੰਦੇ ਨੇ। ਜੇ ਇਕੱਲੀ ਇੱਕ ਇੱਕ ਪੰਕਤੀ ਪਕੜ ਲਈ, ਧਿਆਨ ਰੱਖਣਾ ਜਿਤਨੇ ਵੀ ਸੰਗਤ ਬੈਠੇ ਹੋ, ਇੱਕ ਸ਼ਬਦ ਇੱਕ ਪੰਕਤੀ ਆਪਾਂ ਪਕੜ ਲਈ, ਉਸਨੂੰ ਧਿਆਨ ਨਾਲ ਪੜ੍ਹ ਲਿਆ ਆਪਾਂ। ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੈ ਵਿਚਾਰ। ਪੰਕਤੀ ਸੁਣ ਲਈ, ਇਹਦੀ ਹੁਣ ਵਿਚਾਰ ਸਮਝੋ। ਜਿਹੜੀ ਪੰਕਤੀ ਸੁਣੀ ਉਹਦੀ ਵਿਚਾਰ ਸਮਝੋ ਕੀ ਹੈ। ਸਤਿਗੁਰ ਨੂੰ ਸਭ ਕੋ ਵੇਖਦਾ, ਸਾਰੇ ਵੇਖਦੇ ਨੇ ਸਤਿਗੁਰ ਨੂੰ, ਜੇਤਾ ਜਗਤ ਸੰਸਾਰ ਸਾਰੇ ਵੇਖਦੇ ਨੇ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਾਰਿਆਂ ਨੇ ਵੇਖਿਆ, ਕੁਝ ਮਾਰਨ ਪੈਂਦੇ ਨੇ, ਕੁਝ ਸੰਗਤ ਮਾਣਦੇ ਨੇ। ਮਾਰਨ ਪੈਂਦੇ ਗੁਰੂ ਨਾਨਕ ਪਾਤਸ਼ਾਹ ਨੂੰ ਕੋਲ ਕਿੰਨਿਆਂ ਲੋਕਾਂ ਨੇ ਵੇਖਿਆ। ਜਗਨਨਾਥਪੁਰੀ 'ਚ ਗੁਰੂ ਨਾਨਕ ਪਾਤਸ਼ਾਹ ਜੀ ਜਾਂਦੇ ਨੇ, ਕਿੰਨਿਆਂ ਪੰਡਤਾਂ ਨੇ ਵੇਖਿਆ ਹੋਵੇਗਾ ਗੁਰੂ ਨਾਨਕ ਨੂੰ, ਕਿੰਨੇ ਲੋਕਾਂ ਨੇ ਵੇਖਿਆ ਹੋਵੇਗਾ ਪੰਡਤ ਨੂੰ, ਗੁਰੂ ਨਾਨਕ ਸਾਹਿਬ ਨੂੰ, ਕਿੰਨੇ ਸ਼ਰਧਾਲੂ ਜਗਨਨਾਥਪੁਰੀ ਦੇ ਵਿੱਚ ਆਏ ਹੋਣਗੇ, ਗੁਰੂ ਨਾਨਕ ਪਾਤਸ਼ਾਹ ਨੂੰ ਵੇਖਿਆ, ਸਰੀਰਕ ਤੌਰ ਤੇ ਵੇਖਿਆ ਸਾਰਿਆਂ ਨੇ, ਪਰ ਜਿਸ ਨਜ਼ਰੀਏ ਦੇ ਨਾਲ ਭਾਈ ਲਹਿਣੇ ਨੇ ਵੇਖਿਆ ਹੈ ਨਾ, ਉਸ ਨਜ਼ਰੀਏ ਦੇ ਨਾਲ ਸ਼ਾਇਦ ਕੋਈ ਵਿਰਲਾ ਵੇਖ ਸਕੇ। ਵੇਖਣ ਦਾ ਨਜ਼ਰੀਆ ਸਾਡਾ ਆਪਣਾ ਹੈ।
ਬੜੀ ਇਕਾਗਰਤਾ ਨਾਲ ਗੱਲ ਨੂੰ ਪਕੜ ਦੇ ਵਿੱਚ ਲੈ ਕੇ ਆਇਓ, ਐ ਸੁਰਤ ਟਿਕਾ ਕੇ ਰੱਖਿਓ ਆਪਣੀ। ਜਿਸ ਨਜ਼ਰੀਏ ਦੇ ਨਾਲ ਭਾਈ ਲਹਿਣੇ ਨੇ ਵੇਖਿਆ ਏ, ਜਿਸ ਨਜ਼ਰੀਏ ਦੇ ਨਾਲ, ਮੇਰੇ ਖਿਆਲ ਨਾਲ ਮੁਤਾਬਕ ਪਹਿਲੀ ਵਾਰੀ ਜਦੋਂ ਸੱਜਣ ਠੱਗ ਨੇ ਵੇਖਿਆ ਹੋਵੇਗਾ, ਉਸ ਨਜ਼ਰੀਏ ਨਾਲ ਭਾਈ ਲਹਿਣੇ ਦੇ ਨਜ਼ਰੀਏ ਨਾਲ ਨਹੀਂ ਸੀ ਵੇਖਿਆ। ਗੁਰੂ ਨਾਨਕ ਪਾਤਸ਼ਾਹ ਜੀ ਸੱਜਣ ਠੱਗ ਦੇ ਘਰੇ ਜਾਂਦੇ ਨੇ, ਮਹਿਲ ਦੇ ਵਿੱਚ ਜਾਂਦੇ ਨੇ, ਰਾਤ ਉੱਥੇ ਬਤੀਤ ਕਰਦੇ ਨੇ, ਸਰਾਂ 'ਚ ਰਹਿੰਦੇ ਨੇ ਉਹਦੇ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੱਜਣ ਠੱਗ ਨੇ ਵੇਖਿਆ, ਵੇਖ ਕੇ ਕੀ ਖਿਆਲ ਆਇਆ ਮਨ 'ਚ ਕਿ ਮੈਂ ਮਾਰ ਦੇਣਾ ਰਾਤੋਂ ਰਾਤ ਹੀ। ਖਿਆਲ 'ਚ ਆਇਆ, ਕਹਿੰਦਾ ਮਨ 'ਚ ਉਹਦੇ ਵੇਖਿਆ ਸੀ ਉਹਨੇ ਕਿ ਬਾਹਰੀ ਤੌਰ ਤੇ ਵੇਖਣ ਦੇ ਨਾਲ ਉਹ 'ਚ ਤਬਦੀਲੀ ਆਈ ਕੋਈ? ਕੁਛ ਨਹੀਂ ਆਇਆ। ਸੱਜਣ ਠੱਗ ਨੇ ਵੇਖਿਆ ਕਿ ਆਇਆ ਏ ਇੱਕ ਫਕੀਰ ਆਇਆ ਏ, ਮੋ ਕੋਲ ਇਹਦੇ ਕੋਲ ਇੱਕ ਬੱਠਲ ਬੜਾ ਕਮਾਲ ਦਾ ਏ, ਪੋਟਲੀ ਇਹਦੇ ਕੋਲ ਬੜੀ ਵਧੀਆ ਏ, ਹੋ ਸਕਦਾ ਇਹ 'ਚ ਕੋਈ ਮੋਹਰਾਂ ਹੋਣ, ਕੁਝ ਕੀਮਤੀ ਵਸਤੂਆਂ, ਕੁਝ ਕੀਮਤੀ ਪਦਾਰਥ ਹੋਣ ਇਹਦੇ ਕੋਲ। ਸੱਜਣ ਠੱਗ ਨੇ ਵੇਖਿਆ, ਉਹਦੇ ਮਨ ਦੇ ਵਿੱਚ ਇੱਕ ਖਿਆਲ ਆਇਆ, ਮੈਂ ਨਾਨਕ ਮਾਰ ਦੇਣਾ ਹੈ, ਮੈਂ ਇਸ ਫਕੀਰ ਨੂੰ ਮਾਰ ਦੇਣਾ, ਮਾਰ ਕੇ ਇਹਦੇ ਕੋਲੋਂ ਪੈਸਾ ਹੜੱਪ ਲੈਣਾ। ਪਰ ਗੁਰੂ ਨਾਨਕ ਪਾਤਸ਼ਾਹ ਜੀ ਆਪ ਨਹੀਂ ਸੀ ਮਰਨਾ, ਇਹ ਸੱਜਣ ਠੱਗ ਨੂੰ ਮਾਰਨ ਆਏ ਸੀ। ਗੁਰੂ ਨਾਨਕ ਪਾਤਸ਼ਾਹ ਜੀ ਸਾਰੀ ਰਾਤ ਜਾਗਦੇ ਰਹੇ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਸੱਜਣ ਠੱਗ ਦੀ ਸਰਾਂ ਦੇ ਵਿੱਚ ਸੌਣ ਨਹੀਂ ਸੀ ਆਏ, ਉਹਨੂੰ ਸੁੱਤਿਆਂ ਹੋਇਆਂ ਨੂੰ ਜਗਾਉਣ ਆਏ ਸੀ। ਫਰਕ ਇੰਨਾ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਕੇ ਬੈਠਦਾ ਏ, ਗੁਰੂ ਨਾਨਕ ਪਾਤਸ਼ਾਹ ਜੀ ਉਹਦੇ ਅੰਦਰ ਦੀ ਤਸਵੀਰ ਬਿਆਨ ਕਰਦੇ ਨੇ, ਉਹਦੇ ਅੰਦਰ ਦਾ ਸ਼ੀਸ਼ਾ ਵਿਖਾਉਂਦੇ ਨੇ ਉਹਨੂੰ ਕਿ ਤੂੰ ਹੈ ਕੌਣ। ਬਾਹਰੀ ਤੂੰ ਸੱਜਣ ਹੈ, ਅੰਦਰ ਤੂੰ ਠੱਗ ਹੈ। ਬਾਹਰੀ ਸੱਜਣ ਹੈ, ਅੰਦਰ ਠੱਗ ਬੈਠਾ ਹੈ ਤੇਰੇ। ਇਸ ਨੁਕਤੇ ਨੂੰ ਪਕੜ, ਧਿਆਨ ਰੱਖਿਓ। ਗੁਰੂ ਨਾਨਕ ਪਾਤਸ਼ਾਹ ਨੇ ਲਫ਼ਜ਼ ਵਰਤ ਦਿੱਤੇ, ਉਦੋਂ ਸ਼ਬਦ ਵਰਤਿਆ, ਉਦੋਂ ਉਜਲ ਕਹਿਆਂ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਸੱਜਣ ਠੱਗ ਕੈਂ ਦਾ ਭਾਂਡਾ ਵੇਖਣ ਨੂੰ ਬਾਹਰੀ ਤੌਰ ਤੇ ਬੜਾ ਚਮਕਦਾ ਹੈ, ਬੜਾ ਸੋਹਣਾ ਲੱਗਦਾ ਹੈ, ਪਰ ਉਹਦੇ ਅੰਦਰ ਮਸ ਜੰਮੀ ਹੋਈ ਹੈ, ਉਹਦੇ ਅੰਦਰ ਸਿਆਹੀ ਜੰਮੀ ਹੋਈ ਹੈ, ਕਾਲਸ ਜੰਮੀ ਹੋਈ ਉਹਦੇ ਅੰਦਰ। ਸੱਜਣ ਠੱਗ ਵੇਖਣ ਨੂੰ ਤੂੰ ਵੀ ਬੜਾ ਬਾਹਰੋਂ ਸੋਹਣਾ ਲੱਗਦਾ ਹੈ, ਪਰ ਤੇਰੇ ਅੰਦਰ ਵੀ ਕਾਲਸ ਜੰਮੀ ਹੋਈ ਹੈ, ਤੇਰੇ ਅੰਦਰ ਵੀ ਮੈਲ ਭਰੀ ਪਈ ਹੈ, ਤੇਰੇ ਅੰਦਰ ਵੀ ਵਿਕਾਰ ਭਰੇ ਪਏ ਨੇ, ਤੇਰੇ ਅੰਦਰ ਲੋਭ ਭਰਿਆ ਪਿਆ ਹੈ। ਇਹ ਕਾਲਸ ਅੰਦਰ ਤੇਰੇ ਜੰਮੀ ਹੋਈ ਹੈ, ਮੈਲ ਜੰਮੀ ਹੋਈ ਹੈ ਤੇਰੇ ਅੰਦਰ। ਬਾਹਰੀ ਬੜਾ ਸੋਹਣਾ ਹੈ, ਅੰਦਰ ਤੇਰੇ ਕੁਛ ਹੋਰ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਵਿਚਾਰ ਰੱਖੀ ਅੰਦਰ, ਇੱਕ ਵਾਰ ਉਹ ਅੰਦਰੋਂ ਹਿੱਲ ਗਿਆ ਕਿ ਕਮਾਲ ਦੀ ਗੱਲ, ਮੇਰੇ ਕੋਲ ਕਿੰਨੇ ਲੋਕ ਆਏ ਹੋਣਗੇ ਪਹਿਲਾਂ, ਮੇਰੀ ਸਰਾਂ 'ਚ ਰਹੇ, ਮੇਰੇ ਕੋਲ ਪ੍ਰਸ਼ਾਦਾ ਛਕਿਆ ਉਹਨਾਂ ਨੇ, ਪਰ ਆਹ ਗੱਲ ਮੈਨੂੰ ਪਹਿਲਾਂ ਕਿਸੇ ਨੇ ਨਹੀਂ ਦੱਸੀ, ਇਹ ਗੱਲ ਕਿ ਭਾਈ ਤੂੰ ਕਹਿ ਵਰਗਾ ਏ, ਇਹ ਗੱਲ ਪਹਿਲਾਂ ਕਿਸੇ ਨੇ ਨਹੀਂ ਦੱਸੀ। ਆਏ ਸੀ, ਪ੍ਰਸ਼ਾਦਾ ਛਕਿਆ, ਆਸ਼ੀਰਵਾਦਾਂ ਦੇ ਕੇ ਚੱਲਦੇ ਬਣੇ। ਸੋਚਿਆ ਹੋਵੇਗਾ ਇੱਕ ਵਾਰ ਸੱਜਣ ਠੱਗ ਨੇ, ਕਮਾਲ ਦੀ ਗੱਲ ਹੈ, ਅੱਜ ਮੈਂ ਪਹਿਲੀ ਵਾਰੀ ਆਹ ਗੱਲ ਸੁਣੀ ਇੱਥੇ ਆ ਕੇ। ਦੂਜੀ ਉਦਾਹਰਨ ਹੋਰ ਦਿੱਤੀ ਗੁਰੂ ਨਾਨਕ ਪਾਤਸ਼ਾਹ ਨੇ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੈ ਦਿਸਨ। ਕੋਠੇ ਮੰਡਪ ਮਾੜੀਆਂ ਬਾਹਰੋਂ ਚਿਤਵੀਆਂ, ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ। ਕਹਿੰਦੇ ਕੋਠੀਆਂ ਮੰਡਪ ਮਾੜੀਆਂ ਬੜੀਆਂ ਸੋਹਣੀਆਂ ਨੇ, ਵੱਡੀਆਂ ਕੋਠੀਆਂ, ਪਰ ਜਿੰਨਾ ਚਿਰ ਤੱਕ ਉਹਨਾਂ ਦੇ ਅੰਦਰ ਰੈਣ ਬਸੇਰਾ ਨਾ ਕੀਤਾ ਜਾਵੇ, ਕੋਈ ਪਰਿਵਾਰ ਦਾ ਮੈਂਬਰ ਹੀ ਨਹੀਂ ਘਰੇ ਰਹਿੰਦਾ, ਵੱਡੀਆਂ ਕੋਠੀਆਂ ਕਿਹੜੇ ਕੰਮ, ਕਿਹੜੇ ਕੰਮ ਵੱਡੀਆਂ ਕੋਠੀਆਂ? ਬੜੇ ਸ਼ੀਸ਼ੇ ਲੱਗੇ, ਪੱਥਰ ਲੱਗੇ, ਏਸੀ ਲੱਗੇ, ਬੈੱਡ ਅੰਦਰ ਪਏ ਨੇ, ਅੰਦਰ ਬੈੱਡਾਂ ਤੇ ਸੌਣ ਵਾਲਾ ਕੋਈ ਨਹੀਂ ਹੈਗਾ, ਵੱਡੀਆਂ ਕੋਠੀਆਂ ਕਿਹੜੇ ਕੰਮ? ਉਹ ਭਲਿਆ, ਬਾਹਰੀ ਤੌਰ ਤੇ ਧਰਮੀ ਅਖਵਾਉਣ ਵਾਲਿਆ, ਅੰਦਰ ਤੇਰੇ ਗੁਣ ਹੀ ਨਹੀਂ ਹੈਗੇ, ਤੂੰ ਬਾਹਰੀ ਧਰਮੀ ਅਖਵਾ ਕੇ ਕੀ ਕਰ ਰਿਹਾ? ਬਾਹਰੀ ਮੱਥੇ ਟੇਕੇ ਤੇਰੇ ਕੀ ਕੰਮ ਜਦੋਂ ਅੰਦਰ ਹੀ ਤੇਰਾ ਧਰਮ ਨਹੀਂ ਹੈਗਾ। ਗੁਰੂ ਨਾਨਕ ਪਾਤਸ਼ਾਹ ਨੇ ਉਹਦੇ ਸਾਹਮਣੇ ਵਿਚਾਰ ਰੱਖੀ, ਸ਼ਬਦ ਰੱਖਿਆ ਨਾ, ਸ਼ਬਦ ਦੀ ਵਿਚਾਰ ਕਰਕੇ ਦੱਸਿਆ ਉਹਨੂੰ। ਕੋਠਾ ਮੰਡਪ ਮਾੜੀਆਂ ਬਾਹਰੋਂ ਚਿਤਵੀਆਂ, ਬਾਹਰੋਂ ਬੜੀਆਂ ਸੋਹਣੀਆਂ ਨੇ, ਢੱਠੀਆਂ ਕੰਮ ਨਾ ਆਵਣੀ, ਅੰਦਰ ਤਾਂ ਢੱਠੀਆਂ ਪਈਆਂ ਨੇ, ਅੰਦਰ ਤਾਂ ਰਹਿੰਦਾ ਹੀ ਕੋਈ ਨਹੀਂ, ਨਾ ਮਾਂ ਨਾ ਪਿਓ ਨਾ ਭੈਣ ਨਾ ਭਰਾ ਨਾ ਪੁੱਤਰ ਧੀਆਂ ਅੰਦਰ ਰਹਿੰਦੇ ਨੇ, ਨਾ ਦਾਦਾ ਦਾਦੀ ਅੰਦਰ ਰਹਿੰਦੇ ਨੇ, ਪਰਿਵਾਰ ਦਾ ਮੈਂਬਰ ਹੀ ਕੋਈ ਨਹੀਂ ਅੰਦਰ ਰਹਿ ਰਿਹਾ। ਬਾਹਰੀ ਸੋਹਣੀਆਂ ਵੱਡੀਆਂ ਕੋਠੀਆਂ ਕਿਹੜੇ ਕੰਮ? ਫਿਰ ਸੋਹਣੀਆਂ ਕੋਠੀਆਂ ਵੀ ਫਿਰ ਕੋਠੀਆਂ ਨਹੀਂ, ਖੰਡਰ ਬਣ ਜਾਂਦੇ ਨੇ, ਕਟ ਖੰਡਰ ਨੇ। ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ, ਅੰਦਰੋਂ ਤਾਂ ਸੱਖਣੀਆਂ ਨੇ, ਅੰਦਰ ਤਾਂ ਕੁਛ ਹੈ ਹੀ ਨਹੀਂ ਇਹਨਾਂ ਦੇ। ਹੁਣ ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਰੱਖਿਆ, ਨਾਲ ਵਿਚਾਰ ਦੱਸੇ, ਤੇ ਜਿਉਂ-ਜਿਉਂ ਉਹ ਸ਼ਬਦ ਦੀ ਵਿਚਾਰ ਸੁਣਦਾ ਗਿਆ, ਅੰਦਰੋਂ ਅੰਦਰ ਇੱਕ ਵਾਰ ਹਿੱਲਦਾ ਗਿਆ। ਮੇਰੇ ਕੋਲ ਕਿੰਨੇ ਫਕੀਰ ਆਏ, ਕਿੰਨੇ ਅਧਰਮੀ ਅਖਵਾਉਣ ਵਾਲੇ ਮੇਰੇ ਕੋਲ ਆਏ, ਪਰ ਮੈਨੂੰ ਅੱਜ ਤੱਕ ਕਿਸੇ ਨੇ ਅੰਦਰੋਂ ਨਹੀਂ ਹਿਲਾਇਆ। ਜਿਹੜਾ ਅੰਦਰੋਂ ਹਿੱਲ ਗਿਆ, ਸੱਚ ਜਾਣਾ ਗੁਰੂ ਕਾ ਸਿੱਖ ਬਣ ਸਕਦਾ ਹੈ, ਗੁਰੂ ਦਾ ਪਿਆਰਾ ਬਣ ਸਕਦਾ ਹੈ। ਸ਼ਬਦ ਦੀ ਵਿਚਾਰ ਸਾਨੂੰ ਅੰਦਰੋਂ ਹਿਲਾ ਦਿੰਦੀ ਹੈ, ਇੱਕ ਵਾਰ ਅੰਦਰੋਂ ਹਿਲਾਉਂਦੀ ਹੈ, ਅੰਦਰੋਂ। ਇਸ ਕਰਕੇ ਬੇਨਤੀ ਇਹ ਹੈ, ਬੜੇ ਪਿਆਰ ਦੇ ਨਾਲ ਸ਼ਬਦ ਦੀ ਵਿਚਾਰ ਵਾਲੇ ਪਾਸੇ ਆਪਣੀ ਰੁਚੀ ਬਣਾਓ, ਆਪ ਖੁਦ ਪਾਠ ਕਰੋ, ਆਪ ਖੁਦ ਪੋਥੀਆਂ ਖੋਲ੍ਹ ਕੇ ਖੁਦ ਉਹਨਾਂ ਦੇ ਅਰਥ ਪੜ੍ਹਨੇ ਸ਼ੁਰੂ ਕਰ ਦਿਆ ਕਰੋ। ਤੁਹਾਨੂੰ ਪਤਾ ਲੱਗੇਗਾ ਸ਼ਬਦ ਦੀ ਵਿਚਾਰ ਦੇ ਵਿੱਚੋਂ ਕੀਮਤੀ ਮੋਤੀ ਨਿਕਲਣਗੇ। ਇੰਜ ਕਹਿ ਲਓ, ਸ਼ਬਦ ਦੀ ਵਿਚਾਰ ਕਰਨੀ ਸਮੁੰਦਰ 'ਚ ਡੁਬਕੀ ਮਾਰਨ ਵਾਲੀ।